ਹੁਸਨ ਜਵਾਨੀ ਮਾਪੇ ਤੈਨੂੰ ਨਹੀਂ ਲੱਭਦੇ ਬੀਬਾ, ਕਿਤੇ ਤੁਰਿਆ ਫਿਰ ਬਰਮਾ ਨੂੰ ਵਗ ਜਾ। ਇੱਕ ਬਾਪ ਦੇ ਬੇਟੇ ਧੀ ਹੈ ਚਾਹੇ ਪੁੱਤ ਹੈ, ਬੇਟਿਆਂ 'ਚ ਹੀ ਆ ਗਈ ਕਿਸਮਤ ਜੁਦਾਈ। ਬਾਪ ਆ ਮੇਰੇ ਕੋਲ ਪੰਦਰਾਂ ਰੁਪਈਏ, ਪੰਜ ਤੈਨੂੰ ਦਿੱਤੀ, ਪੰਜ ਇਹਨੂੰ ਦਿੱਤੀ, ਪੰਜ ਆ ਗੱਦੀ ਮੰਨ ਲਾ, ਬੰਦਾ ਹੀ ਮੰਨ ਲਾ, ਹਾਂ ਪੰਜ ਇਹਨੂੰ ਦਿੱਤੀ। ਤੂੰ ਤਾਂ ਪੰਜਾਂ ਨਾਲ ਵੱਧ ਗਿਆ, ਇਹ ਦੋਨੇ ਭੁੱਖੇ ਮਰਦੇ ਆ, ਜੰਮੇ ਉਸੇ ਘਰੋਂ, ਉਨੀ ਜ਼ਮੀਨ ਹੈ। ਵੀ ਆਹ ਮੱਥੇ ਦਾ ਪਾ ਗਿਆ ਬੇਟਾ, ਇਹ ਉਹ ਆਪੇ ਦੇ ਗਿਆ। ਨੌ ਦਰਵਾਜ਼ੇ ਖੁੱਲੇ ਆ, ਇਹ ਇੱਥੇ ਆ ਤੇਰਾ, ਇੱਥੇ ਤੇਰਾ ਕਰਮ ਹੈ, ਇੱਥੇ ਤੇਰੀ ਆਤਮਾ ਦੇ ਵਿੱਚ ਪਰਮਾਤਮਾ ਤੇਰੇ ਵਿੱਚ ਵਾਸ ਹੁੰਦਾ, ਵਿੱਚ ਵਾਸ ਇਹਦੇ ਵੀ ਆ, ਮੇਰੇ ਵੀ ਹੈ।
ਠੀਕ ਹੈ।
ਮੈਂ ਤਾਂ ਪੰਡਤ ਹਾਂ। ਇਹ ਹੁਣ ਸੁਣ ਸੁਣਨਾ ਰੂਹ ਉਸਦੀ ਸੱਸੀ ਪੁੰਨੂ ਦੀ, ਇਹ ਵੀ ਸੁਣਨ ਵਾਲੀ ਹੈ। ਇਹ ਮੇਰੀ ਦਾਦੇ ਨੇ ਬਣਾਈ ਸੀ ਤੇ ਮੈਂ ਤਾਂ ਹੁਣ ਭੁੱਲ ਭੱਲ ਗਿਆ, ਢਿੱਲਾ ਜਿਹਾ ਹੋ ਗਿਆ। ਇਹ ਨਾ ਪਹਿਲਾਂ ਤਾਂ ਦੇਵਤੇ ਤਿੰਨ ਬਣ ਗਏ, ਇੱਕੋ ਹੀ ਹਾਂ, ਉਹਨੇ ਸਾਰੀ ਸ੍ਰਿਸ਼ਟੀ ਸਾਜਤੀ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ। ਇਹ ਤਾਂ ਸਭ ਬਰਨਰ ਮਗਰੋਂ। ਉਦੋਂ ਉਰਦੂ ਦੀ ਪੜ੍ਹਾਈ ਸੀ, ਸੰਸਕ੍ਰਿਤ ਗੂੜ੍ਹੀ ਸੀ ਉਹਨਾਂ ਵੇਲਿਆਂ 'ਚ, ਕੋਈ ਅੰਗਰੇਜ਼ੀ ਜਾਣਦਾ ਨਹੀਂ ਸੀ ਨਾ ਪੰਜਾਬੀ, ਮਾੜੀ ਮੋਟੀ ਪੜ੍ਹਦੇ ਸੀ। ਤੇ ਆ ਬੁੜਾਂ ਥੱਲੇ ਸਕੂਲ ਸੀ ਛੋਟਾ ਮੋਟਾ, ਕੋਈ ਪੜ੍ਹਾਉਂਦਾ ਸੀ ਨਾ ਬਸ। ਉਸ ਵੇਲੇ ਦੀ ਗੱਲ ਹੈ, ਇਹ ਸ੍ਰਿਸ਼ਟੀ ਭਗਵਾਨ ਨੇ ਸਾਰੀ। ਇੰਦਰ ਦੇਵਤਾ ਤਾਂ ਬੈਠਾ ਰੱਬ, ਥੱਲੇ ਧਰਤੀ ਮਾਤਾ, ਇਹਦੇ ਥੱਲੇ ਪਤਾਲ ਆ, ਉਹ ਬੰਦਾ ਬਾਹਰ ਕੱਢ ਲਾ, ਹਵਾ ਲਾ ਲੈ, ਉਦੋਂ ਮਰਜੀ। ਤਿੰਨੇ ਤਿੰਨੇ ਹੋ ਗਏ ਨਾ, ਤਿੰਨ ਤੋਂ ਵਧਾ ਕੇ ਦਿਖਾਈ। ਓਮ ਸੰਸਕ੍ਰਿਤ ਗੂੜ੍ਹੀ ਸੀ, ਕੱਲੇ ਬ੍ਰਾਹਮਣ ਵਾਲੇ ਲੋਕ ਜਾਣਦੇ ਸੀ। ਅੱਜ ਜਗਤ ਗੁਰੂ ਬ੍ਰਾਹਮਣ ਕਿਉਂ ਦੱਸਿਆ? ਮੈਂ ਬ੍ਰਾਹਮਣ ਹਾਂ। ਓਮ ਨਮੋ ਸ਼ਿਵਾ ਨਮੋ, ਉਹ ਅੰਨਦਾਤਾ, ਪੱਥਰ 'ਚ ਵੀ ਦੇਊ, ਕੀੜਿਆਂ ਨੂੰ ਵੀ ਦੇਊ, ਮਕੌੜਿਆਂ ਨੂੰ ਵੀ ਦੇਊ। ਕੋਈ ਰੁੱਤ ਆਵੇ ਕਿਵੇਂ ਜਾਵੇ, ਚੌਲਾਂ ਦੀ ਮੁੱਠੀ ਸਿੱਟੇ ਕੋਈ ਕਿਸੇ ਆਵੇ, ਜਾਨਵਰ ਨੂੰ ਦਾਣਾ ਕੋਠੇ ਤੇ ਵੀ ਪੈਂਦਾ। ਜਦੋਂ ਮੱਘ ਹੁੰਦਾ, ਉਹ ਮਹੀਨਾ ਇੰਨਾ ਪੁੰਨ ਹੈ ਜਿਹੜਾ ਪਾ ਦੂ ਨਾ ਇੱਕ ਮੁੱਠੀ ਮਾਘ ਦੇ ਮਹੀਨੇ, ਉਹਦਾ ਧਰਮ ਕੋਈ। ਅੱਛਾ, ਆਪਾਂ ਗੱਲ ਜਾਂਦੇ ਸੀ ਕਿੱਥੇ, ਭੁੱਲ ਜਾਂਦੇ ਆ।
ਬਾਬਾ ਜਿਵੇਂ
ਹਟ ਜਾ। ਹਾਂ, ਤੀਜੇ ਨੰਬਰ ਤੇ ਆ ਗਿਆ ਮਹੇਸ਼। ਇਹਨੇ ਲਈ ਕਰਨੀ ਹੈ ਦੀ ਡਿਊਟੀ ਉਸ ਕੰਮ ਤੇ ਲਾਈ ਹੈ, ਨਾ ਕੱਚਾ ਦੇਖੇ ਨਾ ਪੱਕਾ ਦੇਖੇ। ਜਦੋਂ ਭੌਰ ਨਾ ਆ ਰੂਹ ਦੇ ਵਿੱਚੋਂ ਮੈਂ ਰੂਹ ਬੋਲਦੀ ਆ, ਮੇਰੇ ਚਾਹ ਤਾਂ ਬੁੱਥ ਹੈ, ਹੱਡੀਆਂ ਢਾਂਚਾ ਰਸ ਸਾਰੇ ਲਾਤੇ ਉਹਨੇ, ਨਿੱਤ ਵੀ ਲਾਤੇ, ਆਹ ਆਹ ਕੰਮ ਕਰਨ ਲਾ ਲੈ। ਕਹਿੰਦਾ ਕੰਮ ਕਰਕੇ ਖਾ ਕੇ ਢਿੱਡ ਭਰ। ਨਾਨਕ ਤੁਰ ਫਿਰ ਕੇ ਦੁਨੀਆ ਗਾ ਗਿਆ, ਗੁਰੂ ਦੀ ਉਹਨੂੰ ਵੀ ਲੋੜ ਪਈ।
ਚਲੋ ਮੰਨਦੇ ਹਾਂ, ਹੋ ਗਿਆ। ਇਹਦੇ ਵਿੱਚ ਹੁਣ ਗੱਲ ਆ ਗਈ ਤੁਹਾਨੂੰ, ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰ ਨੂੰ ਪੈਦਾ ਕਰਨ ਵਾਲਾ, ਇੱਕ ਇੱਕ ਅੰਨਦਾਤਾ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ।
ਜੀ।
ਉਹ ਵੇਖਾ ਉਹ ਨਜ਼ਰ ਨਾ ਆਵੇ ਬਹੁਤਾ ਇਹ ਬੜਾਣ, ਉਹ ਨਜ਼ਰ ਤੋਂ ਬਾਹਰ ਹੈ। ਬੁੱਲੇ ਸ਼ਾਹ ਫਕੀਰ ਹੁਣ ਗੰਢਿਆਂ ਦੇ ਤਾਂ ਜੜ੍ਹਾਂ ਸੀ ਨਾ, ਇੱਧਰੋਂ ਪੜਦਾ ਪੜਦਾ ਇਸ ਸਿਰੇ ਤੇ ਆ ਗਿਆ। ਕਹਿੰਦਾ ਬੁੱਲੇ ਸ਼ਾਹ ਮਨ ਦਾ ਕੀ ਸਮਝਾਉਣਾ, ਇੱਧਰੋਂ ਪੱਟ ਕੇ ਇੱਧਰੋਂ ਐਂ ਨੂੰ ਲਾ ਦੇ। ਉਹ ਤਾਂ ਕਹਿ ਗਿਆ ਮਨ ਦਾ ਕੀ ਸਮਝਾਉਣਾ। ਹੁਣ ਇਹ ਰੂਹ ਤੇ ਬੁੱਤ ਦਾ ਸੰਜੋਗ ਹੈ, ਹਕੀਕੀ ਤੇ ਮਜਾਜੀ ਮੇਰੀ ਖੜੀ ਕਰੀ ਵੀ ਹੈ, ਬੁੜੀਆਂ 'ਚ ਵੀ ਗਾ ਸਕਦਾ। ਰੂਹ ਤੇ ਬੁੱਤ ਦਾ ਸੰਜੋਗ ਕਿਵੇਂ ਬਣਿਆ ਇਹ ਵੀ ਤੈਨੂੰ ਦੱਸ ਦਿੰਦਾ। ਆ ਗਈ ਤੇਰੀ ਅੱਖ ਦੀ ਪਲਕ ਹੈ, ਸੱਤਰ ਸਹੇਲੀਆਂ ਬਣਾ ਲਈਆਂ ਮੈਂ ਰੂਹ ਦੇ ਬੁੱਤ ਸੀ ਮੇਰੇ ਦਾਦਾ ਜੀ ਨੇ। ਦਾਦਾ ਪੀੜ੍ਹੀ ਆ ਮੇਰੇ ਕੋਲ ਸ਼ਾਸਤਰ ਤੇ ਸਾਰਾ ਕੁਛ ਸਮਾਨ ਪਿਆ, ਮੈਂ ਹਰੇਕ ਨੂੰ ਦੱਸਦਾ ਨਹੀਂ। ਕਿਉਂ? ਮੈਂ ਮਾਇਆ ਦਾ ਤਿਆਗੀ। ਇਹ ਨਾਗਣੀ ਹੈ, ਮਾੜੇ ਘਰ ਦੀ ਰੋਟੀ ਨਾ ਖਾਓ ਤੇ ਘਰੇ ਖਾਧੇ ਬਿਨਾਂ ਰੋਟੀ ਤੁਰਨਾ, ਜੁੱਤੀ ਸੋਟੀ ਬਿਨਾਂ ਤੁਰ ਗਈ ਰਾਤ ਨੂੰ, ਟਿੱਚਰ ਨਾ ਕਰੀਏ ਮਰਾਸੀ ਜਾਤ ਨੂੰ, ਇੱਕ ਦੀਆਂ ਦਸ ਸੁਣਾਊ। ਸਾਡੀ ਜਾਤ ਵੀ ਗਾਉਣ ਚ ਮੂਹਰੇ ਸੀ ਉਦੋਂ ਪੰਡਤ, ਸਾਡਾ ਗਾਉਣ ਲੱਗਿਆ ਵਾ ਤਿੰਨੇ ਕੋਈ ਚੁੱਭ ਤੇ ਦੋਹਰਾ ਲਾਤਾ ਮੈਂ ਕਿ ਜੱਟ ਸਹੁਰੀ ਗਿਆ ਮਾਣ ਨਹੀਂ ਹੁੰਦਾ, ਤੇ ਇਧਰੋਂ ਸੁਹਾਗੇ ਤੇ ਚੜ੍ਹਿਆ ਜੱਟ, ਦੂਜੇ ਦੂਸਰਾ ਸੁਹਾਗਾ ਫਿਰਦਾ ਕੰਨੀ ਦਾ ਬਮਾ, ਜੱਟ ਸੁਹਾਗੇ ਤੇ ਚੜ੍ਹਿਆ ਮਾਣ ਨਹੀਂ ਹੁੰਦਾ। ਤੇ ਜਦੋਂ ਦੋਹਰਾ ਲਾਇਆ ਉਹਨੇ ਫਿਰ ਵੀ ਇਹ ਸਿੱਟੀ ਗਿਆ। ਮੈਂ ਕਿਹਾ ਸਿੱਟੀ ਜਾ, ਮੈਂ ਅੱਖੀ ਸਿਆਣ ਮੈਂ ਤੇਰੀ ਪੱਗ ਦੀ ਸਿਆਣ ਰੱਖਾਂ। ਫਿਰ ਫਿਰ ਮੈਂ ਕਹਿੰਦਾ, ਮੈਂ ਕਿਹਾ ਇੱਕ ਤੁਹਾਡਾ ਲੱਖ ਵਰਗਾ, ਦੂਜਾ ਮੋੜ ਕੇ ਜੇਬ ਚ ਪਾ ਲਓ। ਓਏ ਅਸੀਂ ਇਹ ਪੇਟ ਦੇ ਮਾਰੇ ਨਹੀਂ ਕਰਦੇ ਗਾਉਂਦੇ, ਤੁਹਾਨੂੰ ਗਿਆਨ ਦਿੰਦੇ ਆ, ਲੈ ਲਓ। ਫਿਰ ਉਹ ਇਹ ਪਰ ਲੈ ਇੱਕ ਹੋਰ ਹੋ ਖਾਣਾ ਔਰ ਪੀਣਾ ਤੇ ਹੰਡਾਉਣ ਦੀ ਜੇ ਲੋੜ ਹੋਵੇ, ਪੀ ਕੇ ਤੇ ਸ਼ਰਾਬ ਘਰ ਬੈਰੀ ਦੇ ਨ ਜਾਈਏ। ਸਭਾ ਦੇ ਵਿੱਚ ਪਹਿਲਾਂ ਬਹਿ ਕੇ ਖਾ ਲਈਏ, ਜੇ ਕਿਸੇ ਨਾਲ ਫਿਰ ਉਲਟਾ ਕੇ ਉਹਦੀ ਜਾਤ ਨਾ ਵਿਛਾਈਏ। ਮਾਤਾ ਔਰ ਪਿਤਾ ਉਸਤਾਦ ਜੇ ਬਿਰਧ ਹੋਣ, ਤਨ ਮਨ ਲਾ ਕੇ ਸੇਵਾ ਉਹਨਾਂ ਦੀ ਕਮਾਈਏ। ਹੋ ਬਣੀ ਦੇ ਵਕਤ ਨੂੰ ਜਿਹੜਾ ਕੱਟਦਾ ਮੁਸੀਬਤਾਂ ਨੂੰ, ਦਸ ਰਾਮਾ ਉਹਦੇ ਗੁਣ ਨਾ ਭੁਲਾਈਏ, ਮੁੱਛ ਫੁੱਟ ਪੁੱਤ ਨੂੰ ਬੁਲਾਈਏ, ਕਿਸੇ ਢੰਗ ਨਾਲ ਧੀ ਜਮਾਈ ਬੈਠੇ ਤੋਂ ਸ਼ਰਾਬ ਮੂੰਹ ਨੂੰ ਲਾਈਏ ਨਾ। ਹੋਵੇ ਜੇ ਅਕਲ ਤੇ ਅਕਲ ਦਾ ਸਿਆਣਾ ਹੋਵੇ, ਕੰਨਿਆਂ ਦੀ ਸ਼ਾਦੀ ਸੋਲਾਂ ਸਾਲ ਤੋਂ ਟਪਾਈਏ ਨਾ। ਉਹ ਹੁਣ ਨਹੀਂ ਸੁਣਦੀ, ਉਹ ਐ ਨਹੀਂ ਸੁਣਦੀ।
ਅੱਛਾ।
ਇਹਦਾ ਬੜਾ ਕੁਛ ਹੈ ਲੰਮਾ ਚੌੜਾ, ਤੇ ਸੱਸੀ ਪੁੰਨੂ ਹੀ ਸੁਣ ਲਓ ਇੱਕ।
ਹਾਂ, ਸੱਸੀ ਪੁੰਨੂ।
ਉਹ ਬੁੱਥ ਚੋਂ ਰੂਹ ਪਰਾਂ ਹੋ ਕੇ ਖੜਾ ਗਈ। ਉਹ ਭੜਕਦਾ ਪਿਆ ਏ। ਕਹਿੰਦੀ ਕੋਈ ਦਿਨ ਰੰਗਲੀ ਜਵਾਨੀ ਮਾਣ ਲੈ ਪਿਆਰਿਆ, ਤੂੰ ਮੇਰੇ ਨਾਲ ਐਂ ਕਿਉਂ ਕਰਦੀ ਐ? ਉਹ ਕਹਿੰਦੀ ਬਸ ਮੇਰਾ ਸਮਾਂ ਹੋਣਾ ਸੀ, ਹੋ ਚੁੱਕਿਆ। ਹਕੀਕੀ ਤੇ ਮਿਜਾਜੀ ਹੈ ਇਹ। ਹੱਸਣ ਹੱਸਣ ਵੇਲੇ ਮੈਂ ਦੂਜੇ ਲੁੱਟ ਲਾ ਦਿੰਦਾ। ਕਹਿੰਦਾ ਫਿਰ ਭੌਰ, ਕਹਿੰਦਾ ਭੌਰ ਗਿਆ, ਜਦੋਂ ਮੈਂ ਤੇਰੇ ਚੋਂ ਪਰਾਂ ਹੋ ਗਈ, ਤੂੰ ਤਾਂ ਗਿਆ, ਇੱਥੇ ਕੁਛ ਨਹੀਂ। ਕੋਈ ਚੱਕੇ ਪੁੱਤ ਚੱਕੇ, ਭੈਣ ਚੱਕੇ, ਭਾਵੇਂ ਬਾਣੀਏ ਲੱਕੜਾਂ ਪਾ ਦੇਣ, ਭਾਵੇਂ ਜੱਟ ਪਾ ਦੇਣ, ਇਹਦੇ ਚ ਰੂਹ ਗਈ। ਕੋਈ ਤੇਰਾ ਆਪਦਾ ਧੀ ਪਿੱਟੀ ਜਾਵੇ, ਪੁੱਤ ਪਿੱਟੀ ਜਾਣ। ਇੱਕ ਰੋਜ਼ ਚੱਲੀ ਸੱਸੀ ਬਾਗ ਦੀ ਕਰਨ ਸੈਰ, ਹੀਰ ਵਾਂਗੂ ਤੁਰੀ ਨਾਲ ਸੱਤਰ ਸਹੇਲੀਆਂ, ਨਰੋ ਨਰੀ ਇਕੱਠੀਆਂ ਹੋਈਆਂ, ਬਿਨਾਂ ਸਵਾਰ ਯਾਰੋ ਜਾਣ ਵੇਲੀਆਂ। ਹੁਣ ਪੁੰਨੂ ਦਰਿਆ ਦੇ ਪਾਸ ਬੈਠਾ, ਪੁੰਨੂ ਬਣਾਇਆ ਵਾ ਰੂਹ, ਬੁੱਥ ਬਣਾਇਆ ਵਾ ਪੁੰਨੂ ਤੇ ਰੂਹ ਬਣਾਈ ਵੀ ਹੈ ਸੱਸੀ ਮੇਰੀ। ਇੱਕ ਚੁੰਬੀ ਮਾਰ ਪਾਰ ਲੰਘ ਜਾਣ ਸੱਦੇ ਰਾਮਾ, ਇੱਕ ਥੱਕ ਜਾਣ ਮੁੜ ਆਵਣ ਵਿਚਾਰੀਆਂ। ਕਦੇ ਚਿੱਤ ਮੰਨੇ ਡੁੱਬ ਨਾ ਜਾਵਾਂ, ਮਗਰ ਮੁੜ ਜਾਂ ਕਿਨਾਰੇ ਤੇ ਫੇਰ ਆ ਜਾਣ। ਇੱਕ ਚੁੰਬੀ ਮਾਰ ਪਾਰ ਲੰਘ ਜਾਣ ਸੱਦੇ ਰਾਮਾ, ਇੱਕ ਥੱਕ ਜਾਣ ਮੁੜ ਆਵਣ ਵਿਚਾਰੀਆਂ। ਭਾਂਟਾ ਭਜਾਊ ਆਂਚ ਲੱਗੂਗੀ ਸਰੀਰ ਤਾਈਂ, ਆਣ ਥੱਕ ਗਈਆਂ ਬੈਠ ਗਈਆਂ ਨਾਲ ਧੀਰ ਦੇ। ਮਲਾਹ ਬੇੜੀਆਂ ਇਹ ਮਲਾਹ ਫਿੱਠੇ ਨੇ ਕੋਈ। ਉਹ ਕਹਿੰਦੀ ਵੀਰਾ ਇੱਕ ਕੰਮ ਹੈ। ਉਹ ਕਹਿੰਦਾ ਦੱਸ ਭਾਈ, ਕੰਮ ਤੇਰਾ ਹੋ ਜੂ। ਇਹ ਆ ਇੱਧਰ ਅੰਦਰ ਹੀ ਬੋਲਦਾ, ਵੀਰ ਬੂਰ ਕੋਈ ਨਹੀਂ, ਭੈਣ ਭੂਣ ਕੋਈ ਨਹੀਂ, ਉੱਥੇ ਕੁੜੀ ਕੋਈ ਨਹੀਂ, ਤਰੰਗ ਹੀ ਬੋਲਦਾ ਅੰਦਰੋਂ। ਕਹਿੰਦਾ ਮੇਰਾ ਉਹਦੇ ਨਾਲ ਮੇਲ ਹੋ ਜੂ। ਉਹ ਕਹਿੰਦਾ ਦੇਖੋ ਵੀ ਕੀ ਕਹਿ ਸਕਦੇ ਆ। ਕਹਿੰਦੀ ਉਸ ਤਸਵੀਰ ਜਿਹੀ ਤਸਵੀਰ ਮੈਨੂੰ ਤਾਰ ਦੇ ਵੀਰ, ਛੇਤੀ ਤੂੰ ਉਤਾਰ ਦੇ, ਤਾਂ ਹੀ ਘਰ ਜਾਊਂ ਜੇ ਲਿਜਾਊਂ ਘਰ ਸੱਦਾ ਰਾਮਾ, ਸੋਭਾ ਉੱਠ ਕਰੂੰ ਮੈਂ ਦੀਦਾਰ ਦਿਲ ਦਾ। ਐ ਦਿਲ ਦਾ ਦੀਦਾਰ ਕਰਕੇ ਆਪਦਾ ਭਰ ਪੂਰਾ ਕਰ ਲੂੰ।
ਉਹ ਕਹਿੰਦਾ, ਬੀਬੀ, ਕੰਮ ਹੈ ਸਹਿਜ ਦਾ ਤੇ ਹੋਊਗਾ ਸਹਿਜ ਨਾਲ, ਐਡੀ ਛੇਤੀ ਦੱਸ ਕਿਵੇਂ ਦੇਊਂਗਾ ਉਤਾਰ ਮੈਂ? ਅਸਾਂ ਪਰਦੇਸੀਆਂ ਨੇ ਕਾਰ ਹੀ ਕਮਾਮਣੀ ਹੈ, ਕਾਰ ਦੇ ਨਿਮਿਤ ਛੱਡ ਆਏ ਘਰ ਬਾਰ ਨੀ। ਪਰਸੋਂ ਨੂੰ ਆਉਣਾ ਫੇਰ ਆਨਾ ਦਿਨ ਤੀਸਰੇ ਨੂੰ, ਸੱਦਾ ਰਹਿ ਮੈਂ ਤੇਰਾ ਪੂਰਾ ਕਰੂੰ ਤਰਕਾਰ ਮੈਂ। ਨਾਲ ਰਲ ਕੇ ਸਹੇਲੀਆਂ ਦੇ ਆਣ ਕੇ ਪਲੰਗ ਉੱਤੇ ਪੈ ਗਈ ਮੂੰਹ ਨੂੰ ਕੱਜ ਕੇ। ਪੁੱਛਦੀ ਐ ਮਾਈ, ਬੱਚਾ ਹੋਰ ਕੀ ਸਵਾਲ ਹੈ ਤੈਨੂੰ? ਘਰੋਂ ਗਈ ਸੀ ਧੀਏ ਚੰਗੀ ਭਲੀ ਸੁੱਖ ਤੱਜ ਕੇ, ਕੱਪੜੇ ਦੇ ਵਾਂਗ ਨੀ ਨਿਚੋੜਿਆ ਸਰੀਰ ਤੇਰਾ, ਪੀ ਗਿਆ ਪਰੇਤ ਨੀ ਧਿਆ ਰੱਜ ਕੇ। ਲੌਂਗ ਸੁੰਢ ਪਾ ਕੇ ਹੁਣ ਲੈਚੀਆਂ ਚਬਾਉਣ ਲੱਗੇ ਚੇਲੇ ਤੇ ਮਦਾਰੀ। ਬੈ ਤੇ ਕੀ ਸੱਦ ਲੈ ਤੂੰ ਆਉ ਜੀ। ਵੇ ਛੱਡ ਬੈਦਾ ਵੀਣੀ ਮੇਰੀ ਦੇਖਦਾ ਕੀ ਨਾੜ ਵੇ, ਸੋਨੂੰ ਇਸ ਰੋਗ ਦੇ ਪਛਾਣਨੇ ਦੀ ਹੈ ਨੀ ਸਾਰ ਵੇ। ਮੇਰੀ ਬਾਂਹ ਛੱਡ ਦੇ ਬੈਦਾ, ਦੁਖਦਾ ਕਲੇਜਾ ਦਾਰੂ ਦਿੰਨਾ ਅੱਖੀਆਂ ਦੀ, ਕੁੱਟੀਏ ਜੇ ਝਾੜ ਸੱਪ ਕੁੱਟਿਆ ਨਹੀਂ ਜਾਂਦਾ। ਵੀ ਗੜਾਸਾ ਝਾੜ ਚ ਮਾਰਦਾ, ਸਿਰ ਚ ਮਾਰ ਫੇਰ ਮਰੂ। ਉਹ ਕਹਿੰਦਾ, ਨੀ ਗੋਲੀ ਮੇਰੀ ਗੋਲੀ ਜੈਸੀ ਗੋਲੀ ਵਾਂਗੂ ਲੱਗਦੀ ਐ, ਹਿਚਕੀ ਵਾਸੀਏ ਨੇ ਕਰ ਦਿੱਤੀ ਦੂਰ ਨੀ। ਕਹਿੰਦੀ, ਰੱਜੀ ਤੇਰੀ ਗੋਲੀਆਂ ਤੋਂ ਪਾਸ ਰੱਖ ਸੱਦੇ ਰਾਮਾ, ਹੋਣਾ ਸੀ ਰਾਮ ਸਕੋ ਹੋ ਗਿਆ ਵਿਗਾੜ ਵੇ। ਆਪ ਨੂੰ ਆਵੇ ਤਾਂ ਸਿਆਣੇ ਨੂੰ ਪੁੱਛ ਤੂੰ, ਹੋਊ ਭੇਦਦਾਰ ਗੱਲ ਦੱਸ ਨਿਖਾਰ ਕੇ। ਕਿਉਂ? ਤੇ ਮੁੜ ਕੇ ਫੇਰ ਮਿਲਾਂਗੇ, ਮੈਨੂੰ ਉਡੀਕ ਹੈ।
ਜੀ।